ਮੁਕੇਰੀਆਂ ਦੇ ਕਾਊਂਟਰ ਇੰਟੈਲੀਜੈਂਸ ਅਤੇ ਜ਼ਿਲ੍ਹਾ ਪੁਲਿਸ ਨੇ ਸਾਂਝੇ ਯਤਨਾਂ ਸਦਕਾ ਜੰਮੂ ਕਸ਼ਮੀਰ ਤੋਂ ਡੋਡਾ ਚੂਰਾ ਪੋਸਤ ਦੀ ਸਮਗਲਿੰਗ ਕਰਦੇ ਅੰਤਰਰਾਜੀ ਗਰੋਹ ਦੇ ਦੋ ਸਮਗਲਰਾਂ ਨੂੰ ਫੜਨ ਵਿੱਚ ਸਫਲਤਾ ਹਾਸਲ ਕੀਤੀ ਹੈ। ਕਾਊਂਟਰ ਇੰਟੈਲੀਜੈਂਸ ਦੇ ਏਆਈਜੀ ਦਿਲਬਾਗ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਦੋ ਸਮਗਲਰ ਇੱਕ ਟਰੱਕ ਦੇ ਵਿੱਚ ਜੰਮੂ ਕਸ਼ਮੀਰ ਤੋਂ Punjab 'ਚ ਦਾਖਲ ਹੋ ਰਹੇ ਹਨ ਅਤੇ ਇਹ ਸਮਗਲਰ ਰਾਸ਼ਟਰੀ ਰਾਜ ਮੁਕੇਰੀਆਂ ਦੇ ਆਸ-ਪਾਸ ਸਵੇਰੇ ਰੁਕਣਗੇ। ਉਹਨਾਂ ਦੱਸਿਆ ਕਿ ਸੂਚਨਾ ਦੇ ਆਧਾਰ ਤੇ ਉਹਨਾਂ ਨੇ ਗੁਰਦਾਸਪੁਰ, ਮੁਕੇਰੀਆਂ, ਪਠਾਨਕੋਟ 'ਚ ਪੁਲਿਸ ਗਸ਼ਤ ਤੋਂ ਇਲਾਵਾ ਨਾਕਾਬੰਦੀ ਕਰ ਦਿੱਤੀ ਅਤੇ ਸਵੇਰ ਤੜਕਸਾਰ ਹੀ ਇਹ ਟਰੱਕ ਚੂਰਾ ਪੋਸਤ ਸਮੇਤ ਕਾਬੂ ਕਰ ਲਿਆ ਗਿਆ। ਉਹਨਾਂ ਦੱਸਿਆ ਕਿ ਇਹਨਾਂ ਕੋਲੋਂ ਪੰਜ ਕੁਇੰਟਲ ਅੱਸੀ ਕਿਲੋ ਚੂਰਾ ਪੋਸਤ ਨਿਕਲੀ ਹੈ। ਇਹਨਾਂ ਦੋਵਾਂ ਖਿਲਾਫ ਮਾਮਲਾ ਦਰਜ ਕਰਕੇ ਟਰੱਕ ਵੀ ਕਬਜ਼ੇ 'ਚ ਲੈ ਲਿਆ ਹੈ।
ਸਾਨੂੰ ਨਾ ਰੈਗੂਲਰ ਪਠਾਨਕੋਟ ਸੀਆਈ ਕਾਊਂਟਰ ਟਰੈਕਿੰਗ ਸਾਨੂੰ ਕੋਈ ਇਹਦੀ ਇਨਫੋਰਮੇਸ਼ਨ ਮਿਲਦੀ ਵੀ ਅਹ, ਕੋਈ ਰੈਗੂਲਰ ਜਿਹੜੇ ਆ ਕੋਈ ਇੱਥੇ ਸ਼੍ਰੀਨਗਰ ਤੋਂ ਅਹ, ਨਸ਼ੀਲਾ ਪਦਾਰਥ ਲੈ ਕੇ ਤੇ Punjab ਤੇ ਇਹਦੀ ਸਮਗਲਿੰਗ ਕਰਦੇ ਨੇ ਵੇਚਦੇ ਇੱਥੇ ਆ ਕੇ।
ਹੈਗੇ।
ਤੇ ਜਿਹਦੀ ਸਾਨੂੰ ਕੱਲ੍ਹ ਸਾਡੇ ਸੋਰਸ ਨੇ ਕੋਈ ਅਹ, ਅਹ, ਕੋਈ ਦਿੱਤੀ ਇਨਫੋਰਮੇਸ਼ਨ, ਅੱਜ ਇੱਕ ਟਰੱਕ ਆ ਰਿਹਾ ਇੱਥੋਂ ਸ਼੍ਰੀਨਗਰ ਤੋਂ, ਜਿਹਦੇ 'ਚ ਕੋਈ ਆਪਣਾ ਨਾਲ ਨਾਲ ਉਹਨੂੰ ਸਾਨੂੰ ਟਰੱਕ ਨੰਬਰ ਦੱਸਿਆ ਨੇ ਵੀ ਆਹ ਟਰੱਕ ਨੰਬਰ ਹੈਗਾ, ਉਹਦੇ 'ਚ ਕੰਡਕਟਰ ਤੇ ਡਰਾਈਵਰ ਬੈਠੇ ਨੇ ਤੇ ਜਿਹਦੇ 'ਚ ਕੋਈ ਅਹ, ਹੋ ਸਕਦਾ ਉਹਦੇ 'ਚ ਕੋਈ ਨਸ਼ੀਲਾ ਪਦਾਰਥ ਲੈ ਕੇ ਜਿਹੜਾ ਇਸ ਟਾਈਮ Punjab ਐਂਟਰ ਹੋ ਗਿਆ ਤੇ ਇੱਥੇ ਸਪਲਾਈ ਕਰਨ ਲੱਗੇ ਨੇ ਕਿਤੇ। ਤੋ ਇਸ ਸੰਬੰਧ 'ਚ ਇਹ ਇਹ- ਇਹ- ਇਸ ਇਨਫੋਰਮੇਸ਼ਨ ਦੇ ਉੱਪਰ ਅਹ, ਮੈਂ ਆਪਣੇ ਕਾਊਂਟਰ ਟੈਰਰਿਜ਼ਮ ਪਠਾਨਕੋਟ ਤੋਂ ਇੱਕ ਟੀਮ ਤਿਆਰ ਕੀਤੀ, ਜਿਹਦੀ ਜਿ- ਜਿਹਨੂੰ ਹੈੱਡ ਕਰ ਰਹੇ ਸੀ ਆਪਣਾ ਐਸਆਈ ਗਗਨਦੀਪ ਸਿੰਘ। ਉਹਨਾਂ ਟੀਮ ਤਿਆਰ ਕਰਕੇ ਤੇ ਮੈਂ ਆਪਣਾ ਅਹ, ਇਲਾਕੇ 'ਚ ਭੇਜੀ ਤੇ ਜਿਹਦੇ ਇਹ ਆਪਣਾ ਅਹ, ਉਹ, ਅਹ, ਇਹਦੀ ਪਠਾਨਕੋਟ, ਅਹ, ਆਪਣਾ ਮੁਕੇਰੀਆਂ, ਗੁਰਦਾਸਪੁਰ ਦੀ ਸਰਚ ਗਾਂਹ ਤਲਾਸ਼ ਕਰ ਰਹੇ ਸੀਗੇ। ਤੇ ਜਦੋਂ ਅਹ, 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 ਜਦੋਂ ਆਪਣਾ ਗਗਨਦੀਪ ਇੱਥੇ ਮੁਕੇਰੀਆਂ ਪਹੁੰਚੇ ਨੇ ਤੇ ਉੱਥੇ ਇੰਸਪੈਕਟਰ ਨਾਕਾ ਐਸਐਚਓ ਮੁਕੇਰੀਆਂ ਅਹ, ਨੇ ਨਾਕਾ ਲਾਇਆ ਸੀ ਉੱਥੇ ਤੇ ਜਿਨ੍ਹਾਂ ਨੂੰ ਮੇਰੇ ਆਪਣਾ ਟੀਮ ਮਿਲੀ ਤੇ ਜਿਨ੍ਹਾਂ ਨੇ ਅਹ, ਅਹ, ਆਪਣੇ ਸਾਰੀ ਦੱਸੀ ਗੱਲ ਆਪਣੇ ਐਸਐਚਓ ਮੁਕੇਰੀਆਂ ਸਾਹਿਬ ਨੂੰ। ਤੋਂ ਫਿਰ ਐਸਐਚਓ ਮੁਕੇਰੀਆਂ ਨਾਲ ਉਹਨਾਂ ਨੇ ਟੀਮ ਬਣਾ ਕੇ ਤੇ ਕੰਬਾਈਨ ਉਹਨਾਂ ਨੇ ਆਪਣੇ ਇਲਾਕੇ ਸਰਚ ਕੀਤੀ ਤੇ ਇੱਕ ਸੋਰਸ ਰੈਗੂਲਰ ਦੱਸ ਰਿਹਾ ਵੀ ਜਿਹੜੀ ਹੈ ਜਿਹੜੀ ਗੱਡੀ ਜਿਹੜੀ ਹੈ ਇੱਥੇ ਇਹ ਜਾਂ ਮੁਕੇਰੀਆਂ ਜਾਂ ਦਸੂਹੇ ਲਾਗੇ ਸਾਨੂੰ ਮਿਲ ਸਕਦੀ ਕਿਤੇ। ਤੋਂ ਕਾਫੀ ਜਦੋਜਹਿਦ, ਕਾਫੀ ਸਰਚ ਕਰਨ ਤੋਂ ਬਾਅਦ ਐਸਐਚਓ ਮੁਕੇਰੀਆਂ ਤੇ ਆਪਣਾ ਸਾਡੀ ਟੀਮ ਨੇ ਜਿਹੜੀ ਆ ਇਹ ਗੱਡੀ ਇਹ ਲਾਗੇ ਆਰਸੀ ਜੋੜ ਲੱਗੋ ਅਹ, ਆਪਣਾ ਜਾਂ ਬਰਾਮਦ ਕੀਤੀ ਹੈ। ਜਦੋਂ ਮੌਕੇ ਤੇ ਐਸ ਆਪਣਾ ਐਸਐਚਓ ਮੁਕੇਰੀਆਂ ਨੇ ਡੀਐਸਪੀ ਸਾਹਿਬ ਨੂੰ ਮੌਕੇ ਤੇ ਬੁਲਾਇਆ ਤੇ ਜਿਨ੍ਹਾਂ ਦੀ ਜਿਨ੍ਹਾਂ ਨੇ ਡੀਐਸਪੀ ਸਾਹਿਬ ਨੇ ਉਹਦੀ ਤਲਾਸ਼ੀ ਕਰਕੇ ਤੇ ਇਹ ਗੱਡੀ ਚੋਂ ਅ, ਉਨੱਤੀ ਬੋਰੀਆਂ ਜਿਹੜੀਆਂ ਇਹ ਚੂਰਾ ਅ, ਭੁੱਕੀ ਪੋਸਤ ਦੇ ਬਰਾਮਦ ਕੀਤੀਆਂ, ਜਿਹਨਾਂ ਦੀ ਕੁੱਲ ਜਿਹੜੀ ਆ weight ਸੀਗਾ ਪੰਜਾਹ ਕਿਲੋ ਤੇ ਅਪਰੋਕਸੀਮੇਟ
ਪੰਜ ਕੁਇੰਟਲ ਅੱਸੀ ਕਿਲੋ।
ਆ ਨਹੀਂ ਅਠਵੰਜਾ ਕਿਲੋ, ਪੰਜ ਸੌਰੀ ਪੰਜ ਕੁਇੰਟਲ ਤੇ ਅੱਸੀ ਕੇਜੀ ਟੋਟਲ weight ਹੈ ਇਹਨਾਂ ਦਾ।
ਪੰਜ ਕੁਇੰਟਲ ਅੱਸੀ ਕਿਲੋ।
ਹੁਸ਼ਿਆਰਪੁਰ ਤੋਂ ਯੋਗੇਸ਼ ਬਹਿਲ ਦੀ ਰਿਪੋਰਟ, Punjab ਟੁਡੇ।